ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਨੂੰ A B S company ਦਾ ਬੁੱਲ ਦੱਸਾਂਗੇ, ਜਿਹੜਾ ਕਿ ਇੱਕ ਸੌ ਪੰਜ ਰੁਪਏ ਵਿੱਚ ਆਪਾਂ ਨੂੰ ਸੀਮਨ ਮਿਲ ਰਿਹਾ ਵਾ। ਠੀਕ ਆ ਜੀ, ਇੱਕ ਸੌ ਪੰਜ ਰੁਪਏ ਦੀ ਸੀਮਨ ਦੀ ਰੇਂਜ ਵਿੱਚ ਬਹੁਤ ਹੀ ਜ਼ਿਆਦਾ ਟੌਪ ਦਾ ਬੁੱਲ ਆ ਇਹ, ਬੈਸਟ ਬੈਸਟ ਬੁੱਲ ਆਪਾਂ ਕਹਿ ਸਕਦੇ ਹਾਂ ਇੱਕ ਸੌ ਪੰਜ ਰੁਪਏ ਦੀ ਰੇਂਜ ਵਿੱਚ। ਠੀਕ ਆ ਜੀ, ਸੋ ਆਪਾਂ ਤੁਹਾਨੂੰ ਇਸ ਬੁੱਲ ਦੇ ਅੰਕੜੇ ਦੱਸਾਂਗੇ ਤੇ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਜੇ ਆਪਾਂ ਦਸ ਲੀਟਰ ਵਾਲੀ ਗਾਂ ਦੇ ਆਪਾਂ ਇਸ ਬੁੱਲ ਦਾ ਸੀਮਨ ਭਰਾਉਂਦੇ ਆ, ਤਾਂ ਜੋ ਅੱਗੇ ਆਪਾਂ ਨੂੰ ਇਸ ਦੀਆਂ ਵੱਛੀਆਂ ਮਿਲਣਗੀਆਂ, ਉਹ ਪਹਿਲੀ ਲੈਕਟੇਸ਼ਨ ਤੇ ਕਿੰਨਾ ਦੁੱਧ ਦੇ ਸਕਦੀਆਂ ਆਪਾਂ ਨੂੰ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ, ਬੁੱਲ ਦਾ ਨਾਂ ਹੈਗਾ ਜੀ A B S ਦਾ ਸਟਰਡੀ ਬੁੱਲ ਆ। ਠੀਕ ਆ ਜੀ, ਜਿਸ ਦਾ ਕਿ ਇੱਕ ਸੌ ਪੰਜ ਰੁਪਏ ਦਾ ਆਪਾਂ ਨੂੰ ਸੀਮਨ ਪ੍ਰਾਪਤ ਹੋ ਸਕਦਾ ਵਾ। ਜੇ ਆਪਾਂ ਇਸ ਦੇ ਪ੍ਰੋਡਕਸ਼ਨ ਟ੍ਰੇਟਸ ਦੀ ਗੱਲ ਕਰੀਏ, ਮਿਲਕ ਇਸ ਦਾ ਜਾ ਰਿਹਾ ਜੀ ਮਾਈਨਸ ਇੱਕ ਸੌ ਪਚਵੰਜਾ, ਛੱਬੀ ਹਜ਼ਾਰ ਤਿੰਨ ਸੌ ਅਠਾਈ ਵਿੱਚੋਂ ਮਾਈਨਸ ਇੱਕ ਸੌ ਪਚਵੰਜਾ ਐਲਬੀਐਸ ਕੀਤਾ ਤਾਂ ਤਕਰੀਬਨ ਇੱਕ ਦਿਨ ਦੀ ਆਪਾਂ ਨੂੰ ਉਨਤਾਲੀ ਲੀਟਰ ਦੀ ਔਸਤ ਮਿਲ ਸਕਦੀ ਆ। ਠੀਕ ਹੈ ਜੀ, ਜੇ ਫੈਟ ਪਰਸੈਂਟੇਜ ਦੀ ਗੱਲ ਕਰੀਏ, ਪਲੱਸ ਜ਼ੀਰੋ ਪੁਆਇੰਟ ਜ਼ੀਰੋ ਇੱਕ ਆ। ਟੀਪੀਆਈ ਸਕੋਰ ਵਧੀਆ ਆ ਰਿਹਾ, ਕਾਫੀ ਵਧੀਆ ਵਾ, ਚੌਵੀ ਸੌ ਪਚਾਸੀ ਰੁਪਏ। ਸੋ ਇੰਨੇ ਪ੍ਰਾਈਸ ਦੀ ਰੇਂਜ ਰੇਂਜ ਵਿੱਚ ਕਾਫੀ ਜ਼ਿਆਦਾ ਵਧੀਆ ਆਪਾਂ ਨੂੰ ਟੀਪੀਆਈ ਸਕੋਰ ਮਿਲ ਰਿਹਾ। ਸੋ ਜੋ A B S striker ਬੁੱਲ ਆ, ਉਸ ਦਾ ਵੀ ਟੀਪੀਆਈ ਸਕੋਰ ਤਕਰੀਬਨ ਇੰਨਾ ਹੀ ਆ। ਠੀਕ ਆ ਜੀ, ਤੇ ਰਿਲਾਇਬਿਲਟੀ ਦੇਖੀਏ ਤਾਂ ਤਿਰਾਸੀ ਪਰਸੈਂਟ ਆਪਾਂ ਇਹਨਾਂ ਦੇ ਅੰਕੜਿਆਂ ਤੇ ਵਿਸ਼ਵਾਸ ਕਰ ਸਕਦੇ ਹਾਂ। ਜੇ ਆਪਾਂ ਫਸਟ ਲੈਕਟੇਸ਼ਨ ਤੇ ਗੱਲ ਕਰੀਏ ਵੀ ਇਸ ਦੀ ਵੱਛੀ ਆਪਾਂ ਨੂੰ ਕਿੰਨਾ ਦੁੱਧ ਦੇ ਸਕਦੀ ਆ, ਸੋ ਜਿਸ ਤਰ੍ਹਾਂ ਆਪਾਂ ਦੇਖ ਸਕਦੇ ਹਾਂ, ਛੱਬੀ ਹਜ਼ਾਰ ਤਿੰਨ ਸੌ ਅਠਾਈ ਵਿੱਚੋਂ ਮਾਈਨਸ ਕੀਤਾ ਇੱਕ ਸੌ ਪਚਵੰਜਾ ਐਲਬੀਐਸ, ਦੋ ਪੁਆਇੰਟ ਦੋ ਤੇ ਡਿਵਾਈਡ ਕੀਤਾ, ਗਿਆਰਾਂ ਹਜ਼ਾਰ ਅੱਠ ਸੌ ਛਿਆਨਵੇਂ ਲੀਟਰ ਦੀ ਔਸਤ ਪੈ ਗਈ, ਜਿਸ ਨੂੰ ਕਿ ਆਪਾਂ ਤਿੰਨ ਸੌ ਪੰਜਾਹ ਤੇ ਭਾਗ ਕੀਤਾ ਤੇ ਉਨਤਾਲੀ ਲੀਟਰ ਦੀ ਆਪਾਂ ਨੂੰ ਔਸਤ ਇੱਕ ਦਿਨ ਦੀ ਮਿਲ ਗਈ। ਠੀਕ ਆ ਜੀ, ਚਾਰ ਪੁਆਇੰਟ ਜ਼ੀਰੋ ਇੱਕ ਦੀ ਫੈਟ ਪਰਸੈਂਟੇਜ ਦੇ ਨਾਲ। ਜੇ ਆਪਾਂ ਦਸ ਲੀਟਰ ਵਾਲੀ ਗਾਂ ਦੇ ਧਰਾਉਂਦੇ ਹਾਂ, ਦਸ litre cow plus sturdy bull ਹੋ ਗਿਆ, ਉਨਤਾਲੀ ਗੁਣਾ ਤਿਰਾਸੀ ਪਰਸੈਂਟ, ਜੋ ਆਪਾਂ ਨੂੰ ਅੰਕੜੇ ਅੱਗੇ ਰਿਲਾਇਬਿਲਟੀ ਦੇ ਆਧਾਰ ਤੇ ਪ੍ਰਾਪਤ ਹੋਏ ਆ। ਸੋ ਆਪਣਾ ਨਿਕਲ ਕੇ ਆ ਗਈ ਐਵਰੇਜ ਬੱਤੀ ਪੁਆਇੰਟ ਸੈਂਤੀ ਕਿਲੋਗ੍ਰਾਮ। ਠੀਕ ਆ ਜੀ, ਸੋ ਦਸ ਪਲੱਸ ਬੱਤੀ ਪੁਆਇੰਟ ਸੈਂਤੀ ਡਿਵਾਈਡ ਬਾਈ ਦੋ, ਸੋ ਆਪਾਂ ਨੂੰ ਇੱਕੀ ਪੁਆਇੰਟ ਅਠਾਰਾਂ ਲੀਟਰ ਤੇ ਪਹਿਲੀ ਲੈਕਟੇਸ਼ਨ ਤੇ ਆਪਣੀ ਸਟਰਡੀ ਬੁੱਲ ਦੀ ਵੱਛੀ ਮਿਲਕ ਦੇ ਸਕਦੀ ਆ। ਠੀਕ ਆ ਜੀ, ਜੇ ਆਪਾਂ ਟਰਾਂਜੀਸ਼ਨ ਰਾਈਟ ਦੀ ਗੱਲ ਕਰੀਏ, ਜੋ ਕਿ ਆਪਾਂ ਨੂੰ ਤਿੰਨ ਸਟਾਰ ਮਿਲ ਰਹੇ ਇਸ ਬੁੱਲ ਦੀ। ਠੀਕ ਆ ਜੀ, ਸੋ ਇਸ ਦਾ ਮਤਲਬ ਜਦੋਂ ਇਸ ਦੀਆਂ ਵੱਛੀਆਂ ਅੱਗੇ ਬੱਚਾ ਦੇਣਗੀਆਂ, ਬੱਚਾ ਦੇਣ ਮੌਕੇ ਸਮੱਸਿਆ ਨਹੀਂ ਆਊਗੀ, ਬੱਚਾ ਨਹੀਂ ਫਸੂਗਾ, ਜੇਰ ਦੀ ਸਮੱਸਿਆ ਵੀ ਨਹੀਂ ਆਊਗੀ। ਠੀਕ ਆ ਜੀ, ਸੋ ਮਿਲਕ ਫੀਵਰ ਵਗੈਰਾ ਜਾਂ ਕੀਟੋਸਿਸ ਵਗੈਰਾ ਬਿਮਾਰੀਆਂ ਵੀ ਘੱਟ ਲੱਗਣਗੀਆਂ ਸਟਰਡੀ ਬੁੱਲ ਦੀਆਂ ਵੱਛੀਆਂ ਨੂੰ। ਤਾਂ ਉਹ ਜੋ ਇਸ ਦਾ ਸਟਾਰ ਹੈਗਾ, ਤਿੰਨ ਸਟਾਰ ਮਿਲ ਰਿਹਾ ਟਰਾਂਜੀਸ਼ਨ ਰਾਈਟ ਦੇ ਅਕੋਰਡਿੰਗ। ਇਸ ਤੋਂ ਅੱਗੇ ਆਪਾਂ ਹੈਲਥ ਐਂਡ ਫਰਟੀਲਿਟੀ ਦੀ ਗੱਲ ਕਰੀਏ, ਪ੍ਰੋਡਕਟਿਵ ਲਾਈਫ ਹੈਗੀ ਜ਼ੀਰੋ ਪੁਆਇੰਟ ਜ਼ੀਰੋ, ਡੀਪੀਆਰ ਹੈਗਾ ਜੀ ਪਲੱਸ ਜ਼ੀਰੋ ਪੁਆਇੰਟ ਚਾਰ, ਸੋਮੈਟਿਕ ਸੈੱਲ ਸਕੋਰ ਹੋ ਗਿਆ ਤਿੰਨ ਪੁਆਇੰਟ ਜ਼ੀਰੋ ਪੰਜ, ਸੀਸੀਆਰ ਤੇ ਐਚਸੀਆਰ ਕਾਫੀ ਵਧੀਆ ਸਕੋਰ ਆ ਰਿਹਾ, ਪਲੱਸ ਜ਼ੀਰੋ ਪੁਆਇੰਟ ਤਿੰਨ ਤੇ ਪਲੱਸ ਦੋ ਪੁਆਇੰਟ ਤਿੰਨ। ਫੀਡ ਸੇਵਡ ਤੁਸੀਂ ਦੇਖ ਸਕਦੇ ਹੋ ਤਿੰਨ ਸੌ ਬਾਨਵੇਂ ਐਲਬੀਐਸ।
ਜੋ ਕਿ ਹੋ ਗਈ ਜੀ ਆਪਣੀ ਇੱਕ ਸੌ ਅਠੱਤਰ ਕਿਲੋਗ੍ਰਾਮ। ਮਤਲਬ ਕਿ ਆਪਣੇ ਪੂਰੇ ਤਿੰਨ ਸੌ ਪੰਜ ਦਿਨਾਂ ਦੇ ਲੈਕਟੇਸ਼ਨ ਪੀਰੀਅਡ ਵਿੱਚ ਇੱਕ ਸੌ ਅਠੱਤਰ ਕਿਲੋਗ੍ਰਾਮ ਆਪਾਂ ਨੂੰ ਫੀਡ ਸੇਵ ਕਰਕੇ ਦੇ ਸਕਦੀ ਆ। ਆਰ ਐਫ ਆਈ ਵੀ ਤੁਸੀਂ ਦੇਖ ਸਕਦੇ ਆ, ਮਾਈਨਸ ਦੋ ਸੌ ਸੱਤ, ਚੁਰਾਨਵੇਂ ਕੇਜੀ ਹੋ ਗਈ, ਠੀਕ ਹੈ ਜੀ। ਮਿਲਕਿੰਗ ਸਪੀਡ ਹੋ ਗਈ ਜੀ ਸੱਤ ਪੁਆਇੰਟ ਪੰਤਾਲੀ ਇਸ ਬੁੱਲ ਦੀ। ਜੇ ਆਪਾਂ ਅੱਗੇ ਕਾਲਵਿੰਗ ਟ੍ਰੇਟਸ ਦੀ ਗੱਲ ਕਰੀਏ, ਜੋ ਕਿ ਸਾਰੇ ਕਾਲਵਿੰਗ ਹੈਗਾ ਇਸ ਦੀ ਇੱਕ ਪੁਆਇੰਟ ਤਿੰਨ, ਮਤਲਬ ਕਿ ਬੱਚਾ ਆਸਾਨੀ ਨਾਲ ਪੈਦਾ ਹੋ ਸਕਦਾ ਵਾ। ਪੀ ਟੈਟ ਸਕੋਰ ਹੈਗਾ ਮਾਈਨਸ ਜ਼ੀਰੋ ਪੁਆਇੰਟ ਉਨਾਸੀ, ਅਡਰ ਦਾ ਸਕੋਰ ਹੈਗਾ ਜ਼ੀਰੋ ਪੁਆਇੰਟ ਥਰਟੀ ਨਾਈਨ, ਜੋ ਕਿ ਵਧੀਆ ਸਕੋਰ ਹੈਗਾ। Feet and leg score minus zero point ਤੇਤੀ, body weight ਹੈਗਾ ਜੀ ਇਸ ਦਾ ਮਾਈਨਸ ਇੱਕ ਪੁਆਇੰਟ ਚੌਦਾਂ, ਮਤਲਬ ਕਿ ਛੋਟੇ ਕੱਦ ਕਾਠ ਦੀਆਂ ਬੱਚੀਆਂ ਹੋ ਸਕਦੀਆਂ ਸਟਰਡੀ ਬੁੱਲ ਦੀਆਂ, ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ A B S company ਦਾ ਬੁੱਲ ਆ ਸਟਰਡੀ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।